ਖਬਰ ਜੁੜੀ ਅੱਜ ਕਰਨਲ ਪਰਿਵਾਰ ਦੇ ਨਾਲ ਆ। ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਕਿ ਕਰਨਲ ਪਰਿਵਾਰ ਦਾ ਮਾਮਲਾ ਕਿੱਥੇ ਖੜਾ ਤੇ ਕੀ ਅੱਗੇ ਉਹਦੇ ਵਿੱਚ ਹੋ ਰਿਹਾ ਹੈਗਾ, ਕਿਉਂਕਿ ਤੁਹਾਨੂੰ ਇਹ ਸਾਰਾ ਪਤਾ ਕਿ 13 ਤੇ 14 ਅਪ੍ਰੈਲ ਦੀ ਰਾਤ ਨੂੰ ਜਿਹੜਾ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਦਾ ਲੜਕਾ ਜਿਹੜਾ ਅੰਗਦ ਬਾਠ ਆ, ਜਿਹੜਾ ਕਿ ਨਿਰਦਈ ਪੁਲਿਸ ਵਾਲਿਆਂ ਨੇ ਬੁਰੀ ਤਰ੍ਹਾਂ ਕੁੱਟਿਆ। ਜਿਵੇਂ ਇੱਕ ਫੌਜ ਦਾ ਵੱਡਾ ਕਰਨਲ ਹੋਵੇ, ਜੇ ਉਹਨੂੰ ਇਸ ਤਰ੍ਹਾਂ ਕੁੱਟ ਸਕਦੇ ਆ ਤਾਂ ਆਮ ਬੰਦਾ ਕਾਹਦਾ ਵਿਚਾਰਾ। ਇਹ ਉਸ ਦਿਨ ਤੋਂ ਹੀ ਸਵਾਲੀਆ ਚਿੰਨ੍ਹ ਲੱਗੇ ਰਹੇ ਸੀ। ਉਸ ਤੋਂ ਬਾਅਦ ਜੋ ਕੁਝ ਹੋਇਆ ਹੈਗਾ ਪੰਜਾਬ ਦੇ ਵਿੱਚ, ਉਹ ਤੁਹਾਡੇ ਸਾਹਮਣੇ ਆ, ਜੋ ਕੁਝ ਹੋ ਰਿਹਾ ਹੈਗਾ ਪੰਜਾਬ ਦੇ ਨੌਜਵਾਨਾਂ ਦੇ ਨਾਲ। ਇੱਥੇ ਵੱਡੀ ਹੈਰਾਨਗੀ ਦੀ ਇਹ ਗੱਲ ਆ ਕਿ ਕਰਨਲ ਦੀ ਪਤਨੀ ਜਸਵਿੰਦਰ ਬਾਠ ਮੁੱਖ ਮੰਤਰੀ ਟਾਈਮ ਦਿੰਦਾ, ਮੁੱਖ ਮੰਤਰੀ ਨੂੰ ਮਿਲਦੀ ਆ ਤੇ ਮੁੱਖ ਮੰਤਰੀ ਕਹਿੰਦਾ ਅੱਜ ਸ਼ਾਮ ਤੱਕ ਸਭ ਕੁਝ ਹੋ ਜਾਊਗਾ, ਪਰ ਅੱਜ 80 ਤੋਂ ਪਲੱਸ ਦਿਨ ਹੋ ਗਏ ਆ ਕਿ ਕਰਨਲ ਪਰਿਵਾਰ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਤੇ ਇੱਕ ਸਿੱਟ ਬਣਾਈ ਸੀ ਜਿਹੜੀ ਪੰਜਾਬ ਸਰਕਾਰ ਵੱਲੋਂ, ਉਸ ਤੋਂ ਜਿਹੜਾ ਪਰਿਵਾਰ ਸੰਤੁਸ਼ਟ ਨਹੀਂ ਸੀ, ਤਾਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਗੁਹਾਰ ਲਾਈ ਕਿ ਸਾਨੂੰ ਸੀਬੀਆਈ ਜਾਂਚ ਦੀ ਮੰਗ ਦਿੱਤੀ ਜਾਵੇ। ਤਾਂ ਹਾਈ ਕੋਰਟ ਨੇ ਇੱਕ ਇਹ ਫੈਸਲਾ ਕਰ ਦਿੱਤਾ ਕਿ ਜਿਹੜੀ ਇੱਕ ਸਿੱਟ ਬਣਾਈ ਜਾਊਗੀ, ਉਹ ਹਰਿਆਣਾ ਚੰਡੀਗੜ੍ਹ ਦੀ ਜਿਹੜੀ ਪੁਲਿਸ ਆ, ਉਹ ਦੇਖ ਰੇਖ ਹਾਈ ਕੋਰਟ ਦੇ ਹੇਠਾਂ ਜਿਹੜੀ ਸਿੱਟ ਆ ਉਹ ਕੰਮ ਕਰੂਗੀ ਤੇ 4 ਮਹੀਨਿਆਂ ਦੇ ਵਿੱਚ ਜਿਹੜਾ ਕਿ ਪੂਰਾ ਜਿਹੜਾ ਆਪਣਾ ਉਹ ਕੰਮ ਨੇਪਰੇ ਚਾੜੂਗੀ। ਹੁਣ 2 ਮਹੀਨੇ ਤਾਂ ਬੀਤ ਚੁੱਕੇ ਆ ਤੇ ਪਹਿਲਾਂ ਤਾਂ ਲੋਕ ਇਹ ਕਹਿੰਦੇ ਸੀ ਕਿ 4 ਮਹੀਨੇ ਦਾ ਸਮਾਂ ਭਾਈ ਬਹੁਤ ਜ਼ਿਆਦਾ ਹੈਗਾ। ਹੁਣ 2 ਮਹੀਨੇ ਬੀਤ ਚੁੱਕੇ ਆ ਤੇ ਕੱਲ ਜਾਣੀ ਕਿ ਲੰਘੇ ਕੱਲ ਹੁਣ ਪੁਸ਼ਪਿੰਦਰ ਕਰਨਲ ਦਾ ਜਿਹੜਾ ਪਰਿਵਾਰ ਆ, ਉਹ ਪੰਜਾਬ ਦੇ ਗਵਰਨਰ ਨੂੰ ਮਿਲਦੇ ਆ, ਉਹ ਸਾਰੀ ਕਹਾਣੀ ਦੱਸਦੇ ਆ ਕਿ ਸਾਡੇ ਨਾਲ ਜਿਹੜਾ ਕਿ ਦੇਸ਼ ਦੀ ਰਾਖੀ ਕਰਦੇ ਆ, ਜਿਨ੍ਹਾਂ ਦੀ ਰਾਖੀ ਕਰਕੇ ਅਸੀਂ ਇੱਥੇ ਸੁੱਤੇ ਪਏ ਰਹਿੰਦੇ ਆ। ਆ ਹੁਣ ਜੰਗ ਲੱਗ ਕੇ ਹਟੀ ਆ ਭਾਰਤ ਤੇ ਪਾਕਿਸਤਾਨ ਦੀ, ਅਜੇ ਵੀ ਜਿਹੜਾ ਮਾਹੌਲ ਆ ਉਹ ਠੀਕ ਨਹੀਂ ਜਾਪਦਾ ਤੇ ਸਾਡੀ ਫਿਰ ਰਾਖੀ ਉਹ ਕਰਦੇ ਕਰਦੇ ਉੱਥੇ ਨੌਜਵਾਨ ਕਿੰਨੇ ਸ਼ਹੀਦ ਹੋਏ ਆ ਤੇ ਉਹਨਾਂ ਦੇ ਵਿੱਚ ਹੀ ਉਹਨਾਂ ਫੌਜ ਦੇ ਵਿੱਚੋਂ ਕਰਨਲ ਆ ਪੁਸ਼ਪਿੰਦਰ ਬਾਠ, ਜਿਹੜਾ ਕਿ ਦੇਸ਼ ਦੀ ਰੱਖਿਆ ਲਈ ਡਿਊਟੀ ਤੇ ਤਾਇਨਾਤ ਸੀ, ਤਾਂ ਪੁਲਿਸ ਵਾਲੇ ਉਹਨੂੰ ਕੁੱਟ ਸਕਦੇ ਆ ਤੇ ਆਮ ਲੋਕਾਂ ਦਾ ਕੀ ਹਾਲ ਆ। ਉਹ ਗਵਰਨਰ ਨੂੰ ਮਿਲੇ ਆ ਪਰਿਵਾਰ ਆ ਕਿ ਜਿਹੜੀ ਇਹ ਚਾਲ ਆ, ਜਿਹੜੀ 2 ਮਹੀਨੇ ਦਾ ਸਮਾਂ ਹੈਗਾ, ਜਿਹੜਾ ਆ 4 ਮਹੀਨੇ ਦਾ ਸਮਾਂ ਦਿੱਤਾ ਸੀ, ਉਹ 2 ਮਹੀਨੇ ਜਿਹੜਾ ਲੰਘ ਚੁੱਕੇ ਆ। ਜਿਹੜੀ ਇਹਦੀ ਸੁਣਵਾਈ ਆ, ਜਿਹੜੀ ਇਹਦੀ ਚਾਲ ਆ, ਉਹ ਬੜੀ ਮੱਠੀ ਆ, ਕਿਉਂਕਿ ਹਾਲੇ ਤੱਕ ਕੋਈ ਵੀ ਪੁਲਿਸ ਅਫਸਰ ਆ, 12 ਜਣਿਆਂ ਦੇ ਵਿੱਚੋਂ ਕੋਈ ਚਾਰ ਇੰਸਪੈਕਟਰ ਆ, ਕੋਈ ਵੀ ਜਿਹੜਾ ਕਿ ਨਾ ਤਾਂ ਕੋਰਟ ਦੇ ਵਿੱਚ ਪੇਸ਼ ਹੋਇਆ ਤੇ ਨਾ ਹੀ ਉਸ ਸਿੱਟ ਦੇ ਅੱਗੇ ਪੇਸ਼ ਹੋਇਆ।
ਹੁਣ 80 ਦਿਨਾਂ ਤੋਂ ਜਿਹੜਾ ਕਿ ਕਹਿ ਦਈਏ ਆਪਾਂ ਚਾਰੇ ਉਹ ਇੰਸਪੈਕਟਰ ਨੇ ਜਿਹੜਾ ਲਾਪਤਾ ਨੇ, ਹਾਲੇ ਤੱਕ ਗਏ ਕਿੱਥੇ ਆ ਇਹ ਪਤਾ ਨਹੀਂ ਲੱਗਦਾ, ਕਿਉਂਕਿ ਪਰਿਵਾਰ ਨੂੰ ਧਮਕੀਆਂ ਆ ਰਹੀਆਂ ਨੇ। ਪਰਿਵਾਰ ਨੂੰ ਇਹ ਕਿਹਾ ਜਾ ਰਿਹਾ, ਦਬਾਅ ਪਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓ। ਤੇ ਦੂਸਰਾ ਕਿ ਨਾਲ ਹੀ ਮੁੱਦਾ ਜਿਹੜਾ ਇੱਕ ਜਸਪ੍ਰੀਤ ਦਾ ਜਿਹੜਾ ਹੁਣ ਜੁੜ ਚੁੱਕਿਆ ਹੈਗਾ। ਹੁਣ ਕਰਨਲ ਪਰਿਵਾਰ ਦੇ ਵਿੱਚ ਜਿੱਥੇ ਪੁਲਿਸ ਵਾਲਿਆਂ ਨੇ ਫਸਣਾ ਹੀ ਫਸਣਾ, ਨਾਲ ਹੀ ਜਸਪ੍ਰੀਤ ਸਿੰਘ ਦਾ ਮਾਮਲਾ ਜਿਹੜਾ ਉਹ ਵੀ ਬੜਾ ਗੰਭੀਰ ਆ, ਕਿਉਂਕਿ ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਡਾ ਮੁੰਡਾ ਜਿਹੜਾ ਕਿ ਇਹਨਾਂ ਨੇ ਇੱਕ ਝੂਠੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ। ਹੁਣ ਤਾਂ ਸਾਰਾ ਪੰਜਾਬ ਕਹਿੰਦਾ ਹੈਗਾ ਭਾਈ ਕਿ ਪੁਲਿਸ ਨੇ ਜਿਹੜਾ ਨਜਾਇਜ਼ ਆ, ਇਹ ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਐਨਕਾਊਂਟਰ ਕੀਤੇ ਆ। ਤੇ ਹੁਣ ਜਿਹੜਾ ਕਰਨਲ ਪਰਿਵਾਰ ਦੇ ਮਾਮਲੇ ਵਿੱਚ ਇੱਕ ਵੱਡੀ ਅਪਡੇਟ ਇਹ ਆਈ ਆ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਆ ਕਿ ਜਿਹੜੇ ਕਿ ਤਿੰਨ ਪੁਲਿਸ ਵਾਲੇ ਨੇ ਉਹ ਫਿਲਹਾਲ ਹਿਰਾਸਤ ਦੇ ਵਿੱਚ ਲੈ ਲਏ ਨੇ। ਇਹ ਅਜੇ ਪੂਰੀ ਜਾਣਕਾਰੀ ਤੁਹਾਨੂੰ ਸ਼ਾਮ ਤੱਕ ਕਲੀਅਰ ਕਰ ਦੇਵਾਂਗੇ ਕਿ ਉਹ ਕਿਹੜੇ ਪੁਲਿਸ ਵਾਲੇ ਨੇ, ਉਹਨਾਂ ਦੇ ਇੰਸਪੈਕਟਰਾਂ ਦੇ ਵਿੱਚੋਂ ਆ ਜਾਂ ਫਿਰ ਜਿਹੜੇ ਕਿ ਆਮ ਮੁਲਾਜ਼ਮਾਂ ਨੇ। ਮੈਨੂੰ ਲੱਗਦਾ ਕਿ ਜਿਹੜੇ ਆਮ ਮੁਲਾਜ਼ਮ ਨੇ ਉਹਨਾਂ ਨੂੰ ਮੋਹਰੀ ਬਣਾਇਆ ਜਾਊਗਾ, ਉਹਨਾਂ ਨੂੰ ਜਿਹੜਾ ਮੂਹਰੇ ਧੱਕਿਆ ਜਾਊਗਾ। ਜਿਹੜੇ ਚਾਰ ਇੰਸਪੈਕਟਰ ਨੇ ਇਹਨਾਂ ਦੀ ਪਿੱਠ ਉੱਤੇ ਸਰਕਾਰ ਖੜੀ ਆ, ਵੱਡੇ ਵੱਡੇ ਜਿਹੜੇ ਲੀਡਰ ਖੜੇ ਆ, ਡੀਜੀਪੀ ਖੜਾ, ਐਸਐਸਪੀ ਖੜਾ ਪਟਿਆਲੇ ਦਾ, ਹੁਣ ਡੀਆਈਜੀ ਬਣ ਗਿਆ ਨਾਨਕ ਸਿੰਘ। ਕਿਉਂਕਿ ਜਦੋਂ ਕਿ ਸਰਕਾਰ ਵੱਲੋਂ ਪੁਲਿਸ ਨੂੰ ਜਿਹੜਾ ਖੁੱਲ੍ਹ ਦਿੱਤੀ ਹੋਈ ਆ ਕਿ ਭਾਈ ਅਸੀਂ ਤੁਹਾਡੇ ਉੱਤੇ ਇੰਟਰਫੇਅਰ ਨਹੀਂ ਕਰਦੇ, ਤੁਹਾਡੇ ਕੋਲੇ 1.5-2 ਸਾਲ ਆ ਕਿ ਤੁਸੀਂ ਜਿਹੜਾ ਮਰਜ਼ੀ ਚੰਮ ਦੀਆਂ ਚਲਾਓ, ਜਿਹਨੂੰ ਮਰਜ਼ੀ ਕੁੱਟੋ, ਜਿਹਦਾ ਮਰਜ਼ੀ ਐਨਕਾਊਂਟਰ ਕਰੋ, ਜਿਹਦੇ ਮਰਜ਼ੀ ਗੋਲੀ ਮਾਰੋ। ਤੇ ਪਰ ਪੰਜਾਬ ਦੇ ਵਿੱਚ ਉਹੀ ਹੋ ਰਿਹਾ ਜੋ ਕਿ ਸਰਕਾਰ ਨੇ ਖੁੱਲ੍ਹਾਂ ਦਿੱਤੀਆਂ ਸੀ। ਤੇ ਉਸ ਕਰਕੇ ਜਿਹੜਾ ਅੱਜ ਪੰਜਾਬ ਦਾ ਮਾਹੌਲ ਆ ਉਹ ਤੁਸੀਂ ਵੇਖ ਰਹੇ ਹੋ। ਬਠਿੰਡੇ ਦੇ ਵਿੱਚ ਤੁਸੀਂ ਵੇਖਿਆ ਹੀ ਆ, ਮੁੰਡਾ ਨਰਿੰਦਰਦੀਪ ਆ ਜਿਹੜਾ ਆਈਲੈਟਸ ਟੀਚਰ ਸੀ, ਜਿਹੜਾ ਅੱਜ ਗੋਨਿਆਣਾ ਮੰਡੀ ਸਾਰੀ ਬੰਦ ਰਹੀ ਆ। ਬੜਾ ਭਰਵਾਂ ਹੁੰਗਾਰਾ ਦਿੱਤਾ ਅੱਜ ਸਾਰਿਆਂ ਨੇ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਹੈਗਾ ਕਿ ਯਾਰ ਇੱਕ ਝੂਠਾ ਨੌਜਵਾਨ ਚੱਕ ਦਿੱਤਾ ਤੇ ਉਹਨੂੰ ਕਰੰਟ ਵੀ ਜਿਹੜਾ ਕਰੀਬ 62 ਵਾਰੀ ਲਾਇਆ ਹੈਗਾ। ਉਹਦਾ ਕੋਈ ਪਾਰਟ ਇਹੋ ਜਿਹਾ ਛੱਡੇ ਨਹੀਂ ਜਿੱਥੇ ਕਰੰਟ ਨਾ ਲਾਇਆ ਹੋਵੇ। ਤੇ ਇਸ ਕਰਕੇ ਉਹ ਤਾਬ ਨਾ ਝੱਲ ਸਕਿਆ ਨੌਜਵਾਨ 33 ਸਾਲ ਦਾ ਨਰਿੰਦਰਦੀਪ, ਤੇ ਉਹ ਜਿਹੜੀ ਉਹਦੀ ਡੈਥ ਹੋ ਜਾਂਦੀ ਆ। ਫਿਰ ਤੁਹਾਨੂੰ ਪਤਾ ਕਿ ਪੁਲਿਸ ਕਿਵੇਂ ਕਹਾਣੀਆਂ ਘੜਦੀ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਹੁਣ ਕਰਨਲ ਦੇ ਮਾਮਲੇ ਦੇ ਵਿੱਚ ਆ ਜੇਕਰ ਸੁਣਵਾਈ ਇਸ ਹਫ਼ਤੇ ਵਿੱਚ ਨਹੀਂ ਹੁੰਦੀ ਤਾਂ ਦੇਖਦੇ ਆ ਕਿ ਪੰਜਾਬ ਦਾ ਗਵਰਨਰ ਉਹ ਪਰਿਵਾਰ ਮਿਲ ਕੇ ਆਇਆਗਾ, ਕੀ ਐਕਸ਼ਨ ਲੈਂਦਾਗਾ। ਜੇਕਰ ਐਕਸ਼ਨ ਲੈਂਦਾਗਾ ਤਾਂ ਭਾਈ ਠੀਕ ਆ, ਤੇ ਨਹੀਂ ਮੈਨੂੰ ਲੱਗਦਾਗਾ ਕਿ ਪਰਿਵਾਰ ਨੂੰ ਮੁਸ਼ਕਲ ਲੱਗਦਾਗਾ ਜਿੰਨਾ ਚਿਰ ਭਗਵੰਤ ਮਾਨ ਦੀ ਸਰਕਾਰ ਆ ਕਿ ਉਹਨਾਂ ਨੂੰ ਨਿਆਂ ਜਿਹੜਾ ਮੈਂ ਨਹੀਂ ਕਹਿੰਦਾ ਕਿ ਮਿਲ ਸਕੂਗਾ। ਬਾਕੀ ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ ਕਿ ਭਗਵੰਤ ਮਾਨ ਜੇਕਰ ਨਿਆਂ ਦਿਵਾਉਣਾ ਹੁੰਦਾ ਤਾਂ ਉਸੇ ਦਿਨ ਫੌਰੀ ਤੌਰ ਤੇ ਜਿਹੜੇ ਪੁਲਿਸ ਨੇ ਕੁੱਟਿਆ ਸੀ, ਜਿਨ੍ਹਾਂ ਅਫਸਰਾਂ ਨੇ ਕੁੱਟਿਆ ਸੀ, ਜਿਨ੍ਹਾਂ ਨੇ ਫੀਤੀਆਂ ਲਵਾਉਣ ਦਾ ਚਾਅ ਸੀ ਜਸਪ੍ਰੀਤ ਸਿੰਘ ਨੂੰ, ਐਨਕਾਊਂਟਰ ਕਰਕੇ ਆਏ ਸੀ। ਇੱਕ ਤਾਂ 10-10 ਲੱਖ ਦਾ ਚਾਅ ਚੜ੍ਹਿਆ ਸੀ, ਇੱਕ ਫੀਤੀਆਂ ਦਾ ਚਾਅ ਚੜ੍ਹਿਆ ਸੀ ਉੱਤੋਂ ਕਿ ਅਸੀਂ ਬੜੇ ਬਹਾਦਰ ਆ, ਅਸੀਂ ਬੜੇ ਦਲੇਰ ਆ। ਤੇ ਮੈਨੂੰ ਨਹੀਂ ਲੱਗਦਾ ਕਿ ਇਨਸਾਫ ਮਿਲੂਗਾ, ਪਰ ਇਹ ਹਾਈ ਕੋਰਟ ਦੇ ਹੇਠ ਜਿਹੜਾ ਚੱਲ ਰਹੀ ਆ ਜਿਹੜੀ ਜਾਂਚ ਆ, ਇਹਦੇ ਤੋਂ ਤਾਂ ਜ਼ਰੂਰ ਲੱਗਦਾਗਾ, ਕਿਉਂਕਿ ਹਾਈ ਕੋਰਟ ਇਹਨਾਂ ਫੈਸਲਿਆਂ ਤੇ ਕਈ ਵਾਰੀ ਬੜਾ ਸਖਤ ਹੋ ਜਾਂਦਾਗਾ, ਕਿਉਂਕਿ ਉਹਨਾਂ ਨੂੰ ਕਈ ਵਾਰੀ ਜਿਹੜੀ ਪੰਜਾਬ ਸਰਕਾਰ ਨੂੰ ਵੀ ਝਾੜ ਪਾਉਂਦਾ ਤੇ ਪੁਲਿਸ ਨੂੰ ਵੀ ਪਾਉਂਦਾ। ਪਰ ਵੱਡਾ ਸਵਾਲ ਇਹ ਬਣਿਆ ਹੋਇਆ ਕਿ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ, 8 ਤਾਂ ਪੁਲਿਸ ਮੁਲਾਜ਼ਮ, 4 ਇਸਪੈਕਟਰ 80 ਦਿਨਾਂ ਤੋਂ ਲਾਪਤਾ ਨੇ, ਕਿੱਥੇ ਨੇ? ਨਾ ਉਹ ਡਿਊਟੀ ਤੇ ਜਾਂਦੇ ਆ, ਨਾ ਉਹ ਸਿੱਟ ਮੂਹਰੇ ਪੇਸ਼ ਹੁੰਦੇ ਆ। ਸਭ ਤੋਂ ਵੱਡੀ ਤੇ ਅਹਿਮ ਗੱਲ ਆ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਲਿਖੋ ਕਿ ਤੁਹਾਨੂੰ ਲੱਗਦਾ ਕਿ ਕਰਨਲ ਪਰਿਵਾਰ ਨੂੰ ਇਨਸਾਫ ਮਿਲ ਜੂਗਾ, ਕੀ ਤੁਹਾਨੂੰ ਲੱਗਦਾ ਕਿ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਮਿਲ ਜੂਗਾ, ਕੀ ਲੱਗਦਾ ਤੁਹਾਨੂੰ ਜਸਪ੍ਰੀਤ ਦੇ ਪਰਿਵਾਰ ਨੂੰ ਇਨਸਾਫ ਮਿਲ ਜੂਗਾ, ਜਾਂ ਹੋਰ ਕਿੰਨੇ ਨੌਜਵਾਨ ਚੱਕ ਚੱਕ ਮਾਰੇ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।